ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਆਪਾਂ ਫਾਰਮ ਦੇ ਵਿੱਚੋਂ ਕਵਰ ਕਰਦੇ ਪਏ, ਇੱਕ ਤੋਕੜ ਗੱਬਣ ਬੈੜ ਤੇ ਇੱਕ ਤਾਜੀ ਸੂਈ ਵੀ ਬੈੜ, ਇਹ ਦੋ ਨਗ ਵੀਰਾਂ ਦੇ ਸੇਲ ਆ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਮੱਖਣ ਸਿੰਘ, ਪਿੰਡ ਖੋਖਰ, ਤਹਿਸੀਲ ਮੌੜ ਪੈ ਜਾਂਦੀ ਹੈ ਇੱਧਰੋਂ ਆਪਾਂ ਨੂੰ ਰਾਮਪੁਰਾ 11 ਕਿਲੋਮੀਟਰ ਇੱਥੋਂ, ਤਪਾ ਵੀ ਇੱਧਰੋਂ 14 ਕਰੀਬ ਹੈਗਾ ਗਾ।
ਠੀਕ ਹੈ, ਠੀਕ ਹੈ।
ਤੇ ਬਠਿੰਡਾ ਡਿਸਟ੍ਰਿਕਟ ਪੈ।
ਅੱਛਾ, ਜ਼ਿਲ੍ਹਾ ਪੈ ਗਿਆ ਆਪਾਂ ਨੂੰ ਬਠਿੰਡਾ, ਪਿੰਡ ਖੋਖਰ, ਚੌਕ ਬਦਿਆਲਾ ਨਜ਼ਦੀਕ ਆ ਗਿਆ ਆਪਣੇ, ਹਨਾ?
ਹਾਂਜੀ ਹਾਂਜੀ ਬਾਈ, ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
78883 00974।
78883
00974।
00974।
ਹਾਂਜੀ ਬਾਈ।
ਠੀਕ ਹੈ, ਆਪਣਾ ਵਪਾਰ ਦਾ ਕੰਮ ਕੋਈ ਨਹੀਂ, ਘਰ ਦੇ ਪਸ਼ੂ ਹੀ ਆ, ਹਨਾ?
ਹਾਂਜੀ ਬਾਈ, ਘਰ ਦੇ ਬਾਈ।
ਠੀਕ ਹੈ, ਕਿੰਨਾ ਟਾਈਮ ਹੋ ਗਿਆ ਆਪ ਨੂੰ ਕੰਮ ਸ਼ੁਰੂ ਕਰੇ ਨੂੰ ਇਹ?
ਆਪਾਂ ਨੂੰ ਬਾਈ 2 ਸਾਲ ਹੋ ਗਏ।
ਠੀਕ ਹੈ, 2 ਸਾਲਾਂ ਦੇ ਵਿੱਚ ਵਧੀਆ ਮੈਨੇਜਮੈਂਟ ਆਪਾਂ ਤਿਆਰ ਕਰ ਲਿਆ।
ਹਾਂਜੀ ਹਾਂਜੀ ਬਾਈ।
ਠੀਕ ਹੈ, ਡੇ ਬਾਈ ਡੇ ਹੁਣ ਬੱਸੀਆਂ ਵਗੈਰਾ ਮਗਰ ਤਿਆਰ ਕਰੀ ਜਾਂਦੇ, ਹਨਾ?
ਹਾਂ ਬਾਈ, ਆਹ ਬੱਚੀਆਂ ਇੱਧਰ ਉਹ ਸਾਰੀਆਂ ਆਪਣੀਆਂ ਕਰੀਆਂ ਹੋਈਆਂ ਤਿਆਰ।
ਠੀਕ ਹੈ, ਸੋ ਆਹ ਦੇਖੋ ਲਗਭਗ 10-12 ਹੀਫਰ ਆਪਣੇ ਕੋਲ ਤਿਆਰ ਹੋਈ ਜਾਂਦੇ ਆ।
ਹਾਂਜੀ ਹਾਂਜੀ, ਮੂਹਰੇ 11ਵੇਂ ਮਹੀਨੇ ਤੱਕ ਹੋ ਜਾਣਗੀਆਂ ਇਹ।
ਠੀਕ ਹੈ, ਠੀਕ ਹੈ। ਤੇ ਵਿੱਚ ਵੀ ਰਿਹਾ ਜਦੋਂ ਡੇਅਰੀ ਫਾਰਮ ਕਰ ਰਹੇ ਨੇ, ਗਾਂ ਵਾਲਾ ਕੱਟੀਆਂ ਝੋਟੀਆਂ ਛੱਡ ਤੁਸੀਂ ਇਹ ਵੀ ਰੱਖੀ ਬੈਠੇ ਨਾਲ।
ਇਹ ਬਾਈ ਸ਼ੌਂਕ ਸੀਗਾ ਬਸ ਪਹਿਲਾਂ ਤੋਂ, ਮੈਂ ਨਾ ਇਹ ਲੈ ਕੇ ਆਇਆ ਸੀ, ਮੇਰੇ ਮਿੱਤਰ ਨੇ ਦਵਾਈਆਂ ਸੀਗੀਆਂ ਸੰਗਰੂਰ ਚੋਂ।
ਠੀਕ ਹੈ,
ਜਿਵੇਂ ਹੁਣ ਉਹ LDF Kohinoor ਦੀ ਆ ਉਹ ਝੋਟੀ ਆ ਜਿਹੜੀ ਆਹ 881 ਨੰਬਰ ਬੋਲਦੀ ਆ ਨਾਭਾ।
ਠੀਕ ਹੈ। ਮੰਨ ਲਾ ਗਾਵਾਂ ਨਾਲ ਕੋਈ ਮਾਰਨ ਮਰੀਏ ਕੋਈ ਏਡੀ ਗੱਲ ਤਾਂ ਨਹੀਂ, ਇੱਕ ਮਨ ਦਾ ਵਹਿਮ ਹੀ ਆਪਣਾ।
ਨਾ ਨਾ, ਕੋਈ ਵਧੀਆ ਠੰਡੀਆਂ, ਹਾਂ ਹਾਂ, ਠੰਡੀਆਂ ਰਹਿੰਦੀਆਂ ਵਧੀਆ।
ਠੀਕ ਹੈ, ਤੇ ਜਿਹੜੀ ਵੀਰ ਆਪਾਂ ਇਹ ਬੈੜ ਸੇਲ ਕਰਨੀ ਅੱਜ, ਇਹ ਆ ਗਈ ਆਪਣੀ ਜਰਸੀ ਚ ਕ੍ਰਾਸ ਬਣ ਪੈਂਦਾ, ਹਨਾ?
ਹਾਂਜੀ ਹਾਂਜੀ ਬਾਈ, ਥੋੜਾ ਜਿਹਾ।
ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਬਾਈ ਦੂਜਾ ਸੂਆ ਸੂਈ ਆ।
ਅੱਛਾ, ਦੂਜਾ ਸੂਆ ਸੂਈ ਆ। ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ, ਟਾਈਮ ਬਾਈ ਸਵੇਰੇ ਸੂਈ ਅੱਜ।
ਬੱਚਾ ਹੀ ਨਹੀਂ ਕਿਤੇ ਦਾ?
ਬੱਚਾ ਬੱਚਾ ਦਿੱਤਾਗਾ।
ਠੀਕ ਹੈ, ਚੰਗੇ ਸੀਮਨ ਦਾ ਸੀ।
ਹਾਂਜੀ, ਚੰਗੇ ਸੀਮਨ ਦਾ ਬਾਈ, ਪ੍ਰੀਤ ਬੁੱਲ ਦਾ ਸੀਗਾ।
ਠੀਕ ਆ, ਪ੍ਰੀਤ ਦਾ ਸੀਮਨ ਰਿਹਾ, ਨਾਨ ਸੈਕਸਡ ਸੀ।
ਹਾਂਜੀ ਹਾਂਜੀ, ਨਾਨ ਸੈਕਸ਼ਨ ਸੀਗਾ।
ਠੀਕ ਆ, ਜੇਰ ਇਹਦੀ ਓਕੇ ਜਮਾ?
ਜੇਰ ਬਾਈ ਉਹ ਪਈ ਆ ਉਧਰ।
ਜੇਰ ਬਿਲਕੁਲ ਓਕੇ, ਤੁਸੀਂ ਦੇਖ ਸਕਦੇ ਹੋ। ਤੇ ਪਹਿਲੇ ਸੂਏ ਆਪਾਂ ਦੁੱਧ ਫਿਰ ਕਿੰਨਾ ਕੁ ਚੋਇਆ ਇਹਦਾ?
ਬਾਈ ਜੀ ਆਪਾਂ ਦੁੱਧ ਇਹਦਾ 23 ਲੀਟਰ ਚੋਇਆਗਾ।
ਅੱਛਾ, ਪਹਿਲੇ,
ਕਹਿਣ ਨੂੰ ਕੋਈ 25 ਕਹ ਲਓ, ਕੁਛ ਕਹਿ ਲਓ, 23 ਲੀਟਰ ਚੋਇਆਗਾ।
ਠੀਕ ਹੈ। ਅੱਛਾ, 22-23 ਕਿਲੋ ਦੁੱਧ ਪਲੂਨ ਨੇ ਪਹਿਲੇ ਸੂਏ ਪਾਇਆ, ਤੇ ਫਿਰ ਦੁੱਧ ਵੀ ਨਾਲ ਫਿਰ ਫੈਟ ਵੀ ਮਿਲਦੀ ਹੋਣੀ ਆ।
ਹਾਂ ਪਾਇਆ ਬਾਈ। ਫੈਟ ਤਾਂ ਹਾਂ ਬਾਈ, ਫੈਟ ਦਾ ਕਰਕੇ ਬਸ HF ਦੇ ਵਿੱਚ ਮੰਨ ਕੇ ਚਲੋ ਫੈਟ ਦੇ ਲਈ ਤਾਂ ਆਪਾਂ ਰੱਖੀ ਹੈ।
ਠੀਕ ਹੈ, ਕਹਿਣ ਦਾ ਭਾਵ ਜਦੋਂ 5 HF ਦੇ ਵਿੱਚ ਦੁੱਧ ਤੇ ਰਲਦਾਗਾ ਤਾਂ ਦੁੱਧ ਦੀ ਫੈਟ ਦੇ ਵਿੱਚ ਫਰਕ ਪਾਉਂਦਾਗਾ, ਹਨਾ?
ਹਾਂ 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 ਹਾਂ, ਹੁਣ ਮੇਰੇ ਕੋਲੇ ਮੰਨ ਕੇ ਚਲੋ ਆ ਸਾਰੀਆਂ ਸੂਣ ਵਾਲੀਆਂ ਨੇ ਮੈੜਾ ਮੂਰੇ, ਤੇ ਤਾਂ ਕਰਕੇ ਚਲੋ ਇੱਕ ਸੇਲ ਕਰ ਦਿਆਂ।
ਠੀਕ ਹੈ, ਤੇ ਬਾਕੀ ਚਲੋ ਐ ਹੁੰਦਾ ਵੀ ਇੱਕ ਅੱਧਾ ਪਸ਼ੂ ਸੇਲ ਕੇ ਨਾਲ ਖਰਚਾ ਪਾਣੀ ਵੀ ਤੁਰਦਾ ਰਹਿੰਦਾ।
ਹਾਂਜੀ ਹਾਂਜੀ ਬਾਈ, ਖਰਚਾ ਪਾਣੀ ਹਾਂ ਨਿਕਲੀ ਜਾਂਦਾ।
ਠੀਕ ਹੈ, ਹੁਣ ਕਿ ਸਾਈਲੇਜ ਵਗੈਰਾ ਪਾਉਣਾ ਖਰਚਾ ਹੀ ਹੈ ਹਨਾ, ਮੰਨ ਕੇ ਚਲੋ।
ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਹੈ, ਤੇ ਚੋਣ ਚਵਾ ਕਿਵੇਂ ਰਿਹਾ ਇਹਦਾ?
ਚੋਣ ਸੁਭਾਅ ਬਾਈ ਬਹੁਤ ਵਧੀਆ, ਜਮਾਂ ਐਨ ਪੂਰੀ ਮੋਟੀ ਧਾਰ ਆ।
ਠੀਕ ਹੈ, ਕਹਿੰਦਾ ਵਾ ਘਰੇਲੂ ਜੇ ਕਿਸੇ ਬੰਦੇ ਨੇ ਲੈਣੀ ਹੈ ਕਿ ਸੂਆ ਦੂਜਾ ਵੀ, ਚਾਹੇ ਗਰਮੀ ਆ, 22-23 ਕਿਲੋ ਤਾਂ ਮੰਨ ਲਏ।
ਹਾਂਜੀ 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 ਬਾਈ, ਜਮਾ
ਤੇ ਵੀਰੇ ਲੰਬਾ ਟਾਈਮ ਦੁੱਧ ਕਿੰਨਾ ਕੁ ਦੇ ਦਿੰਦੀ ਆ?
ਲੰਬਾ ਬਾਈ ਮੰਨ ਕੇ ਚਲੋ ਆਪਾਂ ਡਰਾਈ 2 ਮਹੀਨਿਆਂ ਤੋਂ ਕਰੀ ਸੀ 2.5 ਦੇ ਵਿੱਚ, ਵਧੀਆ ਦੁੱਧ ਦੇਈ ਗਈ, ਐ ਕੋਈ ਟੁੱਟੀ ਨਹੀਂ ਹੈਗੀ।
ਠੀਕ ਹੈ,
14, 15, 16 ਤੇ ਲੰਮਾ ਸਮਾਂ ਚੱਲੀ ਗਈ ਆ।
ਠੀਕ ਹੈ। ਕਹਿੰਦਾ ਭਾਵ ਜੇ ਕੋਈ ਵੀਰ ਹੁਣ ਲੈ ਗਿਆ ਵੀ ਘਰੇਲੂ ਬੰਦਾ,
ਹਾਂ, 6ਵੇਂ ਮਹੀਨੇ ਤੋਂ 7ਵੇਂ ਮਹੀਨੇ ਤੱਕ ਮੰਨ ਕੇ ਚੱਲ ਵਧੀਆ ਦੁੱਧ ਤੇ ਚੱਲੀ, ਐ ਨਹੀਂ ਹੈਗਾ ਮਗਰੋਂ 4-5 ਲੀਟਰ ਜਾ ਰਹਿ ਗਿਆ, ਕੋਈ ਉਹੋ ਜਿਹੀ ਗੱਲ ਨਹੀਂ।
ਅੱਛਾ, ਵੀ 10-12 ਕਿਲੋ the and ਤੱਕ ਦਿੰਦੀ ਰਹੀ ਆ, ਕਿਉਂਕਿ ਜ਼ਿਆਦਾਤਰ ਵੀਡੀਓ ਅਸੀਂ ਕਵਰ ਕਰਦੇ ਆ ਵਪਾਰੀਆਂ ਤੋਂ, ਹਨਾ, ਉਹ ਗਾਹਾਂ ਦੀ ਗਾਹਾਂ ਆਈ ਹੁੰਦੀ ਆ।
ਹਾਂ ਹਾਂ, ਦਿੰਦੀ ਰਹੀ ਆ ਬਾਈ। ਹਾਂਜੀ ਹਾਂਜੀ ਹਾਂਜੀ
ਅੱਜ ਆਪਾਂ ਵੀਡੀਓ ਕਵਰ ਕਰਦੇ ਆ ਤੇਰੇ ਫਾਰਮ ਦੇ ਵਿੱਚੋਂ।
ਹਾਂਜੀ।
ਤੇ ਕੋਈ ਥਣ ਚ ਭੂਰ ਸਾਲਾ ਨਿਆਣਾ ਵਗੈਰਾ ਪਾ ਲੈਂਦੀ ਆ?
ਨਾ ਨਾ ਬਾਈ, ਕੋਈ ਚੱਕਰ ਨਹੀਂ।
ਆ ਦੇਖ ਸਕਦੇ ਹੋ ਚੋਣ ਚ ਜਾਵਾ ਇੱਕ ਨੰਬਰ ਦਾ, ਹਨਾ, ਕੋਈ ਭੂਰ ਸਰਲਾ ਨਹੀਂ।
ਹਾਂਜੀ ਬਾਈ, ਜਮਾ ਕੋਈ ਭੂਰ ਸਰਲਾ ਨਹੀਂ, ਦੇਖ ਮਦੀਆਂ ਹੀ ਵਹਿੰਦੀਆਂ।
ਮਾਰੇ ਦੂਜੇ ਥਣਾਂ ਚ ਮਾਰਦੇ ਮਗਰ ਲੈ।
ਸੋ ਆਹ ਦੇਖੋ, ਜਮਾ ਨਜ਼ਾਰੇਦਾਰ ਆ, ਜਮਾ ਪੂਰਾ ਸਾਫ ਸੁਥਰਾ ਚੋਣ ਆ ਜਮਾ, ਹਨਾ? ਕੋਈ ਪੂਰ ਸਾਲਾ ਨਹੀਂ, ਕੋਈ ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਤਾਂ ਵੀ ਕੋਈ ਚੱਕਰ ਨਹੀਂ, ਹਨਾ?
ਹਾਂਜੀ ਬਾਈ।
ਬਸ ਠੀਕ ਆ ਵੀਰੇ, ਓਕੇ ਆ। ਤੇ ਮੁੱਲ ਵੀਰੇ ਆਪਾਂ ਇਹਦਾ ਕੀ ਰੱਖਿਆ ਹੈਗਾ?
ਮੁੱਲ ਬਾਈ ਕਰਾਉਣ ਨੂੰ ਕੋਸ਼ਿਸ਼ ਕਰਾ ਲਾ, ਲੱਖ ਕਰਾ ਲਾ, 90,000 ਦੀ ਦੇਣੀ ਆ ਆਪਾਂ ਇਹ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਬਸ ਆਏ ਗਏ ਦਾ ਮਾਣ ਤਾਣ ਕਰ ਦਾਂਗੇ।
ਠੀਕ ਹੈ। ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਬੈਠ ਦਾ ਤੋਰਾ ਵਗੈਰਾ ਪੂਰੀ ਸੋਹਣੀ ਸਾਫ ਸੁਥਰੀ, ਕਿਸੇ ਪਾਸੇ ਹੱਥ ਧਰਾਣੀ ਤੇ ਬੱਚਾ ਇਹਦਾ ਮੇਲ ਕਾਫ ਫਿਰਦਾ ਹੈਗਾ। ਤੇ 90,000 ਚੋਂ ਵੀਰ ਥੋੜਾ ਬਹੁਤਾ ਤੁਹਾਡਾ ਮਾਣ ਤਾਨ ਕਰ ਦੇਣਗੇ। ਬੱਚਾ ਮਗਰਾ, ਸੂਈ ਸਵਾਈ ਆ, 90,000 ਕੀਮਤ ਆ। ਧਾਰਾ ਮਾਰ ਕੇ ਦਿਖਾ ਦਿਆਂ, ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ। ਦੂਜੇ ਨੰਬਰ ਤੇ ਆਪਣੀ ਤੋਕੜ ਗੱਬਣ ਵਹਿੜ ਦੇਖੀ ਜਾਂਦੇ ਆ। ਕਿਹੜਾ ਸੂਆ ਸੂਈ ਹੋਈ ਇਹ?
ਇਹ ਬਾਈ ਜੀ ਦੂਜਾ ਸੂਆ ਸੂਈ ਆ, ਤੀਜੇ ਲਈ ਗੱਭਣ ਗਿਆ।
ਅੱਛਾ, ਤੀਜੇ ਸੂਏ ਲਈ ਅੱਗੇ ਇਹ ਗੱਭਣ ਹੋਈ ਵੀ ਆ, ਹਨਾ?
ਹਾਂ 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 ਹਾਂ।
ਤੇ ਹੁਣ ਦੁੱਧ ਕਿੰਨਾ ਜਿਹੜਾ ਚੋਣ ਵਾਲਾ?
ਚੋਣ ਵਾਲਾ ਦੁੱਧ ਬਾਈ ਜੀ 8 ਲੀਟਰ ਤਿਆਰ ਆ ਜਮਾ ਹੈਗਾ।
4 ਕਿਲੋ ਟਾਈਮ ਦਾ।
ਹਾਂ, 4 ਕਿਲੋ ਟਾਈਮ ਦਾ।
ਠੀਕ ਹੈ, 3 ਮਹੀਨਿਆਂ ਦੀ।
ਥਣ ਥੁਣ ਬਾਈ ਬਹੁਤ ਸੋਹਣੇ, ਮੰਨ ਕੇ ਚੱਲੋ ਦਿਖਾ ਦੇਖ ਲਓ ਤੁਸੀਂ, ਹੱਥੀ ਚਵਾਈ ਵਾਲੇ।
ਠੀਕ ਹੈ,
ਤੇ 3 ਮਹੀਨਿਆਂ ਦੀ ਇਹ ਗੱਭਣ ਆ।
3 ਮਹੀਨਿਆਂ ਦੀ ਗੱਭਣ, ਚੈੱਕ ਕਨਫਰਮ ਆ ਜਾਵਾਂ।
ਹਾਂਜੀ, ਚੈੱਕ ਕਨਫਰਮ ਆ ਬਾਈ।
ਤੇ ਰੇਟ ਇਹਦਾ ਕੀ ਰੱਖਿਆ ਵੇਚਣ ਜਰਾ?
ਰੇਟ ਬਾਈ 55,000 ਰੁਪਈਆ, ਬਸ ਮਾਣ ਤਾਣ ਕਰ ਦਾਂਗੇ।
ਗੁੰਜਾਇਸ਼ ਹੋ ਜਾਊਗੀ। ਤੇ ਤਾਜੀ ਨੇ ਦੁੱਧ ਕਿੰਨਾ ਕੁ ਪਾਇਆ ਇਹਨੇ?
ਤਾਜੀ ਨੇ ਬਾਈ ਮੰਨ ਕੇ ਚੱਲੋ 25 ਦੇ ਨੇੜੇ ਚੱਲੀ ਐ।
ਠੀਕ ਆ, 25 ਕਿਲੋ ਤਾਜੀ ਨੇ ਪਾਇਆ ਹੈਗਾ। ਤੇ ਥੋੜਾ ਕਹਿੰਦਾ ਪਾ ਹੁਣ ਸੂ ਕੇ ਗੈਪ ਪਾ ਕੇ ਬਣੀ ਆ, ਹਨਾ?
ਹਾਂ ਹਾਂ ਹਾਂ। ਉਦੋਂ ਨਾ ਥੋੜਾ ਜਿਹਾ ਮੰਨ ਕੇ ਚੱਲੋ ਵੀ ਬਿਮਾਰ ਜੀ ਹੋ ਗਈ ਸੀ ਸੂਣ ਵੇਲੇ, ਐਦੂ ਬਾਅਦ ਥੋੜਾ ਜਿਹਾ ਗੈਪ ਪਾ ਕੇ ਬਣ ਗਈ ਹੈ।
ਠੀਕ ਹੈ, ਠੀਕ ਹੈ, 7-8 ਮਹੀਨੇ ਦਾ ਗੈਪ ਪੈ ਗਿਆ।
ਹਾਂ ਹਾਂ ਹਾਂ।
ਠੀਕ ਹੈ, ਤੇ ਹੁਣ ਆਪਣੇ ਇੱਕ ਤਾਜੀ ਸੂਈ ਵੀ ਤੇ ਇੱਕ ਤੋਕੜ ਗੱਭਣ, ਦੋ ਨਾਗੀ ਵਿਕਰੀ ਵਾਲੇ ਹਾਜ਼ਰ ਆ, ਹਨਾ?
ਹਾਂਜੀ ਹਾਂਜੀ।
ਮੋਬਾਈਲ ਨੰਬਰ ਬੋਲ ਜੀ ਆਪਣਾ।
78883 00974।
ਠੀਕ ਹੈ, ਸੋ ਕਿਸੇ ਵੀ ਦੇ ਦੋਨਾਂ ਨਗਾਂ ਚੋਂ ਕੋਈ ਨਗ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।